ਪਰ ਜਿਹੜਾ ਮਾਹੌਲ ਅੱਜ ਦੀ ਘੜੀ ਵਿੱਚ ਪਹਿਲਗਾਮ ਦੀ ਘਟਨਾ ਤੋਂ ਬਾਅਦ
ਸਾਡਾ ਬਿਜ਼ਨਸ ਸਾਰਾ ਡਾਊਨ ਕਰ ਦਿੰਦਾ ਨਾ, ਸਾਡਾ ਸਾਰਾ ਇੱਥੇ ਦਾ ਮਾਹੌਲ ਵਿਗਾੜ ਦਿੰਦਾ। ਉਹ ਉਲਟਾ ਜੋ ਮਾਹੌਲ ਠੀਕ ਹੋ ਰਿਹਾ ਹੁੰਦਾ, ਉਹਨੂੰ ਹੋਰ ਖਰਾਬ ਕਰ ਦਿੰਦੇ ਨੇ। ਇੱਥੇ ਤੇ ਸਿੱਖ ਵੀ ਮਰਦੇ ਨੇ, ਮੁਸਲਮਾਨ ਵੀ ਮਰਦੇ ਨੇ, ਹਿੰਦੂ ਵੀ ਮਰਦੇ ਨੇ। ਅਗਰ ਇੱਥੇ ਮੁਸਲਮਾਨ ਆਏ 'ਚ ਅਸੀਂ ਬੈਠੇ ਹੋਏ ਹਾਂ, ਅਗਰ ਸਾਨੂੰ ਇਹ ਭਾਈਚਾਰਾ ਨਾ ਹੋਏ ਜਾਂ ਇੱਕ ਦੂਜੇ ਦੀ ਮਦਦ ਨਾ ਕਰਦੇ ਤਾਂ ਨਹੀਂ ਬਹਿ ਸਕਦੇ। ਮੀਡੀਆ ਹੀ ਇਸ ਨੂੰ ਰੋਂਗ ਸਾਈਡ ਲੈ ਜਾਂਦਾ, ਜੋ ਕਿ ਨਹੀਂ ਹੋਣਾ ਚਾਹੀਦਾ। ਅਸੀਂ ਸਾਰੇ ਪੱਗਾਂ ਬੰਨ੍ਹ ਕੇ ਸਰਦਾਰ ਖੜੇ ਹਾਂ, ਤਦ ਹੀ ਖੜੇ ਹਾਂ ਜਦ ਇੱਦਾਂ ਦਾ ਭਾਈਚਾਰਾ ਸਾਡੇ ਨਾਲ ਚੱਲ ਰਿਹਾ। ਅਗਰ ਐਸੇ ਮਾਹੌਲ ਹੁੰਦਾ ਤਾਂ ਫਿਰ ਅਸੀਂ ਇੱਥੇ ਨਾ ਖੜੇ ਹੁੰਦੇ। ਇਹਦੇ ਤਾਂ ਸਬੂਤ ਹੀ ਆਈ ਹੈ ਕਿ ਅਸੀਂ ਇੱਥੇ ਖੜੇ ਹਾਂ। ਐਸਾ ਨਹੀਂ ਹੋਣਾ ਚਾਹੀਦਾ, ਪੂਰੀ ਉਹਦੇ ਨਾਲ ਨਫ਼ਰਤ ਫੈਲਾਣੀ ਗਲਤ ਹੈ।
ਇਸ ਵਕਤ ਅਸੀਂ ਕਸ਼ਮੀਰ ਦੇ ਸ਼੍ਰੀਨਗਰ ਸ਼ਹਿਰ ਦੇ ਵਿੱਚ ਹਾਂ, ਲਾਲ ਚੌਕ ਦੇ ਕੋਲ। ਅਸੀਂ ਦੁਕਾਨਦਾਰਾਂ ਨਾਲ, ਇੱਥੋਂ ਦੇ ਸਥਾਨਕ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਲੋਕ ਕੀ ਸੋਚਦੇ ਆ, ਮਹਿਸੂਸ ਕੀ ਕਰਦੇ, ਇਹਨਾਂ ਉੱਤੇ ਅਸਰ ਕਿਸ ਤਰ੍ਹਾਂ ਦੇ ਪੈਂਦੇ ਨੇ। ਇੱਥੇ ਸਾਡੇ ਨਾਲ ਇਹ ਭਾਈ ਸਾਹਿਬ ਜਿਹੜੇ ਖੜੇ ਨੇ, ਇਹਨਾਂ ਦੀ ਆਪਣੀ ਇੱਥੇ ਦੁਕਾਨ ਹੈ ਜਿਹੜੀ ਕਿ ਤਰਲੋਕ ਸਿੰਘ ਐਂਡ ਸੰਸ, ਲਾਲ ਚੌਂਕ, ਸ਼੍ਰੀਨਗਰ, ਕਸ਼ਮੀਰ। ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਸਾਰੇ ਭਾਈਚਾਰੇ ਦੇ ਵਿੱਚੋਂ ਆਪਣੇ ਕੰਮਕਾਜ ਵੀ ਦੇਖਦੇ ਆ ਔਰ ਨਾਲ ਪਿਆਰ ਦੀ ਗੱਲ, ਮੁਹੱਬਤ ਦੀ ਗੱਲ, ਸਾਂਝ ਦੀ ਗੱਲ, ਇਹ ਸਾਰੀਆਂ ਗੱਲਾਂ ਇਹਨਾਂ ਨਾਲ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗਾ ਜੀ, ਤੁਸੀਂ ਕਦੋਂ ਤੋਂ ਕਸ਼ਮੀਰ ਦੇ ਵਿੱਚ ਹੋ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਤਰਵਿੰਦਰ ਸਿੰਘ ਹੈ। ਅਸੀਂ ਤੇ ਪੈਦਾਇਸ਼ੀ ਇੱਥੇ ਦੇ ਰਹਿਣ ਵਾਲੇ ਹਾਂ ਤੇ ਸਾਰੇ ਅ, ਇੱਥੇ ਦੇ ਸਾਰੇ ਪਿੰਡਾਂ 'ਚ ਵੀ, ਪਹਾੜਾਂ 'ਤੇ ਵੀ ਸਰਦਾਰ ਵਸਦੇ ਨੇ।
ਜੀ। ਹਾਂਜੀ।
ਈਵਨ ਹਿੰਦੂ ਵੀ ਵਸਦੇ ਨੇ ਹਾਲੇ ਵੀ, ਜਿਨ੍ਹਾਂ ਨੂੰ ਕਸ਼ਮੀਰੀ ਪੰਡਤ ਕਿਹਾ ਜਾਂਦਾ।
ਜੀ। ਹਾਂਜੀ। ਜੀ ਜੀ
ਸਾਰੇ ਭਾਈਚਾਰੇ ਨਾਲ ਰਹਿੰਦੇ ਨੇ ਤੇ ਬਾਕੀ ਵ- ਤੇ ਮੋ-
ਆਪਣੀ ਹਿਸਟਰੀ ਦੇ ਵਿੱਚ ਕਸ਼ਮੀਰੀ ਪੰਡਤਾਂ ਦੇ ਨਾਲ ਜਾਂ ਸਿੱਖ ਭਾਈਚਾਰੇ ਦੇ ਨਾਲ ਜਾਂ ਬਾਕੀ ਜਿਹੜੇ ਵੀ ਕਮਿਊਨਿਟੀਜ਼ ਨੇ, ਸਾਰਿਆਂ ਦੇ ਆਪਸੀ ਹਿਸਟਰੀ ਦੇ ਵਿੱਚ ਕੋਈ ਨਾ ਕੋਈ ਤਾਲੁਕ ਨੇ, ਸਬੰਧ ਨੇ। ਪਰ ਜਿਹੜਾ ਮਾਹੌਲ ਅੱਜ ਦੀ ਘੜੀ ਵਿੱਚ ਪਹਿਲਗਾਮ ਦੀ ਘਟਨਾ ਤੋਂ ਬਾਅਦ ਕਈ ਤਰ੍ਹਾਂ ਦਾ ਦੇਖਣ ਨੂੰ ਮਿਲਿਆ, ਜਾਂ ਇਸ ਤੋਂ ਪਹਿਲਾਂ ਵੀ ਤੁਸੀਂ ਆਪਣੀ ਅੱਖੀ ਕਿੰਨੀਆਂ ਗੱਲਾਂ ਸੁਣੀਆਂ, ਅ, ਕੰਨੀ ਸੁਣੀਆਂ ਹੋਣਗੀਆਂ, ਅੱਖੀ ਵੇਖੀਆਂ ਹੋਣਗੀਆਂ, ਕਿਸ ਤਰ੍ਹਾਂ ਦਾ ਅਸਰ ਪੈ ਜਾਂਦਾ ਜਿਹੜਾ ਸਾਰਾ ਕੁਝ ਵਧੀਆ ਚੱਲ ਰਿਹਾ ਹੁੰਦਾ, ਇੱਕਦਮ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ?
ਸਭ ਤੋਂ ਪਹਿਲੇ ਤਾਂ ਤੁਹਾਡਾ ਮੀਡੀਆ ਹੀ ਇਸ ਨੂੰ ਰੋਂਗ ਸਾਈਡ ਲੈ ਜਾਂਦਾ, ਜੋ ਕਿ ਨਹੀਂ ਹੋਣਾ ਚਾਹੀਦਾ।
ਜੀ ਜੀ।
ਕਿਉਂਕਿ ਸਾਡੇ ਇੱਥੇ ਭਾਈਚਾਰੇ ਸਾਰੇ, ਅਸੀਂ ਹੁਣ ਲਾਲ ਚੌਂਕੀ ਕੰਮ ਕਰ ਰਹੇ ਹਾਂ, ਅਸੀਂ ਸਾਰੇ ਪੱਗਾਂ ਬੰਨ੍ਹ ਕੇ ਸਰਦਾਰ ਖੜੇ ਹਾਂ ਤਦ ਹੀ ਖੜੇ ਹਾਂ ਜਦ ਇੱਦਾਂ ਦਾ ਭਾਈਚਾਰਾ ਸਾਡੇ ਨਾਲ ਚੱਲ ਰਿਹਾ।
ਜੀ। ਹਾਂਜੀ।
ਤੇ ਕੋਈ ਵੀ ਧਰਮ ਗਲਤ ਚੀਜ਼ ਸਿਖਾਉਂਦਾ ਨਹੀਂ।
ਜੀ।
ਹੁਣ ਇਹ ਤੇ ਗੌਰਮੈਂਟ ਦਾ ਹੈ, ਤੇ ਵੇਖਣਾ ਕਿਹੜੀ ਏਜੰਸੀ ਕਿਹੜਾ ਕੰਮ ਕਰਾ ਰਹੀ ਹੈ।
ਜੀ।
ਤੇ ਬਾਕੀ ਅਮ, ਲੋਕਾਂ ਵੱਲੋਂ ਤੇ ਕਿਸੇ ਦਾ ਅਗਰ ਐਸੇ ਮਾਹੌਲ ਹੁੰਦਾ ਤਾਂ ਫਿਰ ਅਸੀਂ ਇੱਥੇ ਨਾ ਖੜੇ ਹੁੰਦੇ।
ਜੀ ਜੀ।
ਇਹਦੇ ਤਾਂ ਸਬੂਤ ਹੀ ਆਈ ਹੈ ਕਿ ਅਸੀਂ ਇੱਥੇ ਖੜੇ ਹਾਂ ਤਾਂ ਕਿ ਭਾਈਚਾਰਾ ਹੈ ਤੇ ਖੜੇ ਹਾਂ।
ਜੀ ਜੀ। ਜਿਵੇਂ ਤੁਸੀਂ ਇੱਕ ਗੱਲ ਕੀਤੀ ਕਿ ਸਭ ਕੁਝ ਇੱਥੇ ਠੀਕ ਚੱਲਦਾ ਹੈ, ਘਟਨਾਵਾਂ ਅਸਰ ਜ਼ਰੂਰ ਕਰਦੀਆਂ, ਪਰ ਇੱਕ ਮੀਡੀਆ ਦਾ ਹਿੱਸਾ ਜਿਹੜਾ ਬੜਾ ਬਦਨਾਮ ਕਰਦਾ ਹੈ। ਦੁੱਖ ਕਿੰਨਾ ਕੁ ਹੁੰਦਾ ਜਦੋਂ ਕੁਝ ਮੀਡੀਆ ਦਾ ਹਿੱਸਾ ਹੋਰ ਤਰ੍ਹਾਂ ਪੇਸ਼ ਕਰਦਾ?
ਉਹ ਤੇ ਸਾਡਾ ਬਿਜ਼ਨਸ ਸਾਰਾ ਡਾਊਨ ਕਰ ਦਿੰਦਾ ਨਾ, ਸਾਡਾ ਸਾਰਾ ਇੱਥੇ ਦਾ ਮਾਹੌਲ ਵਿਗਾੜ ਦਿੰਦਾ ਉਹ ਉਲਟਾ ਜੋ ਮਾਹੌਲ ਠੀਕ ਹੋ ਰਿਹਾ ਹੁੰਦਾ, ਉਹਨੂੰ ਹੋਰ ਖਰਾਬ ਕਰ ਦਿੰਦੇ ਨੇ।
ਜੀ।
ਕਿਉਂਕਿ ਨਫ਼ਰਤ ਫੈਲਾਉਣ ਨਾਲ ਤੇ ਸੌ ਗੱਲਾਂ ਹੁੰਦੀਆਂ। ਜਿਹੜਾ ਬਾਹਰ ਬੈਠਾ ਦਾ ਬੰਦਾ ਹੁੰਦਾ ਹੈ, ਹੁਣ ਸਾਡੇ ਬੱਚੇ ਬਾਹਰ ਪੜ੍ਹਨ ਜਾਂਦੇ ਨੇ, ਉਹ ਨਾਲ ਲੱਗਦਾ ਪਤਾ ਨਹੀਂ ਹਿੰਦੂਆਂ ਨੂੰ ਹੀ ਮਾਰ ਰਿਹਾ।
ਜੀ
ਇੱਥੇ ਤੇ ਸਿੱਖ ਵੀ ਮਰਦੇ ਨੇ, ਮੁਸਲਮਾਨ ਵੀ ਮਰਦੇ ਨੇ ਤੇ ਹਿੰਦੂ ਵੀ ਮਰਦੇ ਨੇ।
ਹਾਂ
ਜਦ ਮਰਨ ਜਦ ਕੋਈ ਐਸੀ ਘਟਨਾ ਹੁੰਦੀ ਹੈ ਤਾਂ ਕੋਈ ਜਾਤ ਦੇਖ ਕੇ ਤੇ ਨਹੀਂ ਹੁੰਦੀ ਨਾ। ਉਹ ਕੋਈ ਐਸੀ ਘਟਨਾ ਜਿਹੜੀ ਹੁੰਦੀ ਹੈ, ਉਹ ਤੇ ਕੋਈ ਅਲੱਗ ਕਿਸਮ ਦੇ ਬੰਦੇ ਹੁੰਦੇ ਨੇ, ਕੀ ਹਿਸਾਬ ਕਿਤਾਬ ਹੁੰਦਾ ਉਹ ਤੇ ਸਾਨੂੰ ਹੀ ਨਹੀਂ ਪਤਾ ਨਾ, ਉਹ ਤੇ ਰੱਬ ਨੂੰ ਹੀ ਪਤਾ।
ਕਿਉਂਕਿ ਜਦੋਂ ਤੱਕ ਜਿਹੜੇ ਹੁਣ ਵੀ ਪਹਿਲਗਾਮ 'ਚ ਮਾਰਨ ਆਏ, ਪਤਾ ਨਹੀਂ ਉਹ ਕੌਣ ਸੀ, ਕਿਸ ਨੇ ਭੇਜੇ, ਇਹ ਗੁੱਝੇ ਭੇਤ ਨੇ। ਪਰ ਉਹਨਾਂ ਵਿੱਚੋਂ ਇੱਕ ਗੱਲ ਜਿਹੜੀ ਮੌਕੇ ਤੇ ਕਹੀ ਗਈ ਕਿ ਧਰਮ ਪੁੱਛ ਕੇ ਮਾਰਿਆ ਗਿਆ, ਉਸ ਚੀਜ਼ ਨੇ ਬੜਾ ਕੁਛ ਕੀਤਾ।
ਉਹਦੇ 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 ਬਾਰੇ ਤੇ ਅਸੀਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਬਾਕੀ ਜਿੱਥੇ ਤੱਕ ਧਰਮ ਦਾ ਹਿਸਾਬ ਹੈ, ਇੱਥੇ ਸਾਰੀਆਂ ਇੱਥੇ ਹਿੰਦੂਆਂ ਦੀਆਂ ਦੁਕਾਨਾਂ ਵੀ ਉਹ ਕੰਮ ਕਰ ਰਹੇ ਨੇ, ਇੱਥੇ ਮੰਦਰ ਵੀ ਹਨ, ਗੁਰਦੁਆਰੇ ਵੀ ਹਨ, ਤੇ ਐਸਾ ਕੁਛ ਨਹੀਂ ਹੈ ਕਿ ਕੋਈ ਕਦੀ ਕਿਧਰੇ ਸਾਨੂੰ ਪੀਕ 'ਤੇ ਇੱਥੇ ਮਿਲਟੈਂਸੀ ਸੀ ਤਦ ਵੀ ਕਿਸੇ ਨੇ ਉਸ ਹਿਸਾਬ ਨਾਲ।
ਹੂੰ ਜੀ ਜੀ ਜੀ
ਬਾਕੀ ਜੋ ਇਹਨਾਂ ਨਾਲ ਵਰਤਿਆ ਗਿਆ ਉਹ ਸਾਡੇ ਨਾਲ ਵਰਤਿਆ ਗਿਆ।
ਜੀ ਹੂੰ
ਜੋ ਇਹਨਾਂ ਨੂੰ ਦੁੱਖ ਹੁੰਦਾ ਉਹ ਸਾਨੂੰ ਹੁੰਦਾ। ਅਗਰ ਸੌ ਮੁਸਲਮਾਨ ਮਰਦਾ ਤੇ ਪੰਜ ਹਿੰਦੂ ਮਰਦੇ ਨੇ ਤੇ ਦੋ ਸਰਦਾਰ ਮਰਦੇ ਨੇ, ਉਸ ਐਵਰੇਜ 'ਤੇ ਮਤਲਬ ਐਵਰੇਜ 'ਤੇ ਸਭ
ਹੂੰ ਮਤਲਬ ਕਸ਼ਮੀਰ ਦੀ ਇਸ ਖੁੱਲੀ ਹਵਾ ਦੇ ਵਿੱਚ ਚਾਹੇ ਧੁੱਪ ਹੈ, ਛਾਂ ਹੈ, ਦੁੱਖ ਹੈ, ਸੁੱਖ ਹੈ, ਸਭ ਕੁਝ ਇੱਕੋ ਜਿਹਾ ਹੈ।
ਸਭ ਸਭ ਇੱਕੋ ਜੈਸਾ ਹੈ, ਸਾਰੇ ਇਕੱਠੇ ਨੇ, ਐਸਾ ਕੁਛ ਨਹੀਂ ਹੈ,
ਹੂੰ
ਸਾਰੇ ਭਾਈਚਾਰੇ। ਔਰ ਇਹ ਜਿਹੜੇ ਸਾਡੇ ਸਿੱਖ ਕਮਿਊਨਿਟੀ ਹੈ ਉਹ ਤੇ ਪੂਰੇ ਪਹਾੜਾਂ 'ਤੇ ਰਹਿੰਦੀ ਹੈ, ਜਿੱਥੇ ਤੇ ਸਿਕਿਉਰਿਟੀ ਫੋਰਸਿਸ ਨੂੰ ਵੀ ਜਾਣ ਨੂੰ ਟਾਈਮ ਲੱਗਦਾ।
ਜੀ ਜੀ
ਇਹ ਤੇ ਸਾਰੇ ਪਹਾੜਾਂ 'ਤੇ ਰਹਿੰਦੇ ਨੇ, ਜ਼ਮੀਨਦਾਰ ਲੋਕ ਨੇ ਹੁੰਦੇ ਨੇ ਇੱਥੇ, ਐਸਾ ਕੁਛ ਨਹੀਂ।
ਜੀ ਹੂੰ ਅਸੀਂ ਦੇਖਿਆ ਦੂਰੋਂ ਬੈਠ ਕੇ, ਤਾਂ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਦੁਨੀਆ 'ਚ ਦੇਖਿਆ ਹੋਣਾ, ਜਦੋਂ ਇਸੇ ਲਾਲ ਚੌਂਕ ਦੇ ਉੱਤੇ ਕੈਂਡਲ ਮਾਰਚ ਕੱਢੇ ਗਏ, ਸ਼ਾਂਤੀ ਦੇ ਜਿਹੜੇ ਪੈਗਾਮ ਦਿੱਤੇ ਗਏ, ਸੁਨੇਹੇ ਦਿੱਤੇ ਗਏ, ਇਹਨਾਂ ਵਿੱਚ ਸਾਰਿਆਂ ਵਿੱਚ ਜਦੋਂ ਜਦੋਂ ਵੀ ਹੁੰਦਾ, ਸਾਰੇ ਖੁੱਲ੍ਹ ਕੇ ਹਿੱਸੇਦਾਰੀ ਲੈਂਦੇ ਨੇ ਜਾਂ ਕੋਈ ਨਾ ਕੋਈ ਭੈ ਹੁੰਦਾ ਮਨ 'ਚ?
ਨਹੀਂ, ਇਹ ਜਿਹੜੀ ਗਲਤ ਗੱਲ ਹੈ ਉਹ ਤੇ ਹਰ ਆਦਮੀ ਗਲਤ ਗੱਲ ਨੂੰ ਗਲਤ ਹੀ ਕਹਿੰਦਾ, ਕਦੇ ਠੀਕ ਤੇ ਕਹੇਗਾ ਨਹੀਂ।
ਜੀ ਜੀ ਜੀ
ਤੇ ਬਾਕੀ ਸਾਰੇ ਉਹ ਜਿਹੜੇ ਕੈਂਡਲ ਮਾਰਚ ਕਰ ਰਹੇ ਹੁੰਦੇ ਨੇ ਉਹ ਵੀ ਕਸ਼ਮੀਰ ਦੇ ਵਸੀਕ ਹੀ ਹੁੰਦੇ ਨੇ।
ਜੀ ਜੀ ਹੂੰ
ਤੇ ਉਹ ਜਿਹੜਾ ਮੀਡੀਆ ਹੈ ਉਹਦਾ ਹੁੰਦਾ ਕਿ ਉਹਨਾਂ ਦਾ ਕੰਮ ਹੁੰਦਾ ਕਿ ਗਲਤ ਸਾਈਡ ਲੈ ਜਾਣਾ ਗੱਲ ਨੂੰ, ਉਹਦੇ ਨਾਲ ਸਾਡਾ ਇੱਥੇ ਅਸਰ ਹੁੰਦਾ ਘਟਨਾ।
ਜੀ। ਜਿਵੇਂ ਤੁਸੀਂ ਕਿਹਾ ਕਿ ਅਸਰ ਹੁੰਦਾ ਸੀ, ਹੋਰ ਵੀ ਕੁਝ ਦੁਕਾਨਦਾਰਾਂ ਨਾਲ ਗੱਲ ਕਰ ਰਹੇ ਸੀ, ਕੁਝ ਲੋਕ ਤਾਂ ਇਸ ਕਰਕੇ ਨਹੀਂ ਬੋਲਦੇ, ਕਹਿੰਦੇ ਫਿਰ ਸਾਨੂੰ ਨਾ ਕੋਈ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਔਰ ਜਿਹੜੀ ਇਹ ਕਾਰੋਬਾਰ ਦੇ ਉੱਤੇ ਸੱਟ ਵੱਜਦੀ ਹੈ, ਕਿਸ ਹੱਦ ਤੱਕ ਵੱਜਦੀ ਹੈ, ਜਾਂ ਹੋਣ ਵਾਲੀ ਘਟਨਾ ਜਾਂ ਪਹਿਲਾਂ ਵੀ ਜਦੋਂ ਜਦੋਂ ਹੋਇਆ?
ਨਹੀਂ, ਜਦ ਜਦ ਐਸਾ ਮਾਹੌਲ ਬਣਦਾ ਉਹਦੇ ਨਾਲ ਤੇ ਘਟਨਾਵਾਂ ਹੁੰਦੀਆਂ।
ਹੂੰ
ਜਦ ਤੇ ਕੋਈ ਮਿਲਟੈਂਟਸ ਨਾਲ ਆਪਸ ਵਿੱਚ ਇਹਨਾਂ ਦੀ ਹੁੰਦੀ ਹੈ, ਉਹਦੇ ਤੇ ਨਾਲ ਤੇ ਲੋਕਾਂ ਦਾ ਕੋਈ ਲੈਣ ਦੇਣ ਉਸ ਹਿਸਾਬ ਨਾਲ ਨਹੀਂ ਦੇਖਿਆ ਜਾਂਦਾ।
ਜੀ
ਲੇਕਿਨ ਕੋਈ ਐਸਾ ਘਟਨਾ ਹੁੰਦੀ ਹੈ ਜਿਹਦੇ 'ਚ ਕਿਹਾ ਜਾਂਦਾ, ਮੀਡੀਆ ਕਹਿੰਦਾ ਜੀ ਉੱਥੇ ਹਿੰਦੂਆਂ ਨੂੰ ਮਾਰਿਆ, ਉੱਥੇ ਸਿੱਖ, ਉੱਥੇ ਜਿਸ ਤਰ੍ਹਾਂ ਪੰਜਾਬ ਵਿੱਚ ਮੁਸਲਮਾਨ ਬੱਚਿਆਂ ਨੂੰ ਬੱਚਿਆਂ ਨੂੰ ਤੰਗ ਕੀਤਾ ਜਾ ਰਿਹਾ, ਉਹ ਤਾਂ ਬਿਲਕੁਲ ਗਲਤ ਹੈ।
ਹਾਂਜੀ ਹਾਂਜੀ
ਕੋਈ ਐਸਾ ਨਹੀਂ ਹੋਣਾ ਚਾਹੀਦਾ, ਪੂਰੀ ਉਹਦੇ ਨਾਲ ਨਫ਼ਰਤ ਫੈਲਾਉਣੀ ਗਲਤ ਹੈ, ਕਿਉਂਕਿ ਇੱਧਰ ਇੱਕ ਸਾਈਡ ਦਾ ਪਕਸ਼ ਲੈ ਕੇ ਦੂਜੇ ਸਾਈਡ ਤੇ ਨਹੀਂ ਜਾ ਸਕਦਾ ਨਾ ਤੁਸੀਂ।
ਜੀ ਜੀ
ਪੱਖ ਤੇ ਉਹੀ ਰੱਖਣਾ ਨਾ ਜੋ ਸਹੀ ਹੈ, ਕਿਉਂਕਿ ਉਹ ਹੁਣ ਉੱਥੇ ਜਾ ਰਹੇ ਨੇ ਤੇ ਹੁਣ ਉਹਨਾਂ ਦਾ ਕੋਈ ਕਸੂਰ ਨਹੀਂ ਤੇ ਲੋਕ ਉਹਨਾਂ ਤੇ ਅਟੈਕ ਕਰ ਰਹੇ ਆ।
ਹੂੰ
ਮੀਡੀਆ ਦਾ ਕੰਮ ਕੀਤਾ, ਮੀਡੀਆ ਹੀ ਗਲਤ ਕਰ ਰਿਹਾ ਨਾ।
ਜੀ।
ਤੇ ਸਾਡਾ
ਤੁਸੀਂ ਵੀ ਇੱਥੇ ਜੰਮੇ ਪਲੇ ਹੋ, ਕਸ਼ਮੀਰੀ ਹੋਣ ਦੇ ਨਾਤੇ ਮਾਣ ਨਾਲ ਕਹਿ ਰਹੇ ਹੋ ਕਿ ਅਸੀਂ ਤਾਂ ਸਾਰੇ ਇਕੱਠੇ ਰਹਿੰਦੇ ਹਾਂ, ਸਾਰੀਆਂ ਸਾਂਝਾਂ ਸਾਡੀਆਂ, ਦੁੱਖ ਹੋਵੇ ਸੁੱਖ ਹੋਵੇ, ਵਿਆਹ ਹੋਵੇ, ਕੋਈ ਮਰਗ ਹੋ ਜੇ, ਸਾਰਾ ਕੁਝ ਵਿੱਚ ਮਿਲਵਰਤਨ ਨਾਲ ਚੱਲਦਾ ਹੈ।
ਹਾਂ ਹਾਂਜੀ ਹਾਂ ਹੂੰ
ਪਰ ਇਹੋ ਜਿਹੇ ਕਿਹੜੇ ਫਿਰ ਲੋਕ ਆ ਜਾਂਦੇ ਆ ਜਿਹੜੇ ਸਾਰਾ ਕੁਝ ਸਹੀ ਚੱਲਣ ਦੇ ਬਾਵਜੂਦ ਮਾੜਾ ਦੱਸਦੇ ਫਿਰਦੇ ਆ ਕਿ ਇੱਥੇ ਹੋ ਗਿਆ?
ਇਹ ਤੇ ਇਹ ਤੇ ਗੌਰਮੈਂਟ ਨੇ ਦੇਖਣਾ ਹੈ ਜਾਂ ਗੌਰਮੈਂਟ ਦਾ ਕੰਮ ਹੈ। ਬਾਕੀ ਪੋਲੀਟੀਕਲ ਲੈਵਲ 'ਤੇ ਜਿਹੜੀਆਂ ਗੱਲਾਂ ਹੁੰਦੀਆਂ ਨੇ, ਉਹ ਪੋਲੀਟੀਕਲ ਲੈਵਲ 'ਤੇ ਹੁੰਦੀਆਂ। ਬਾਕੀ ਇਨਸਾਨੀਅਤ ਲੈਵਲ 'ਤੇ ਜਿਹੜੀਆਂ ਹੁੰਦੀਆਂ ਨੇ, ਉਹਦੇ 'ਤੇ ਕੋਈ ਪੜੋਸੀਆਂ ਨਾਲ ਕੋਈ ਐਸਾ ਭੇਦਭਾਵ ਨਹੀਂ ਹੁੰਦਾ ਕਿ ਜਿਸ ਤਰ੍ਹਾਂ ਮਤਲਬ ਬੰਦਾ ਕਹੇ ਕਿ ਇਸ ਹਿਸਾਬ ਨਾਲ ਗੱਲ ਹੋ ਰਹੀ ਹੈ, ਕਿਸੇ ਨੂੰ ਪਾਰਟੀਕੂਲਰ ਹਿੰਦੂ ਦੇਖ ਕੇ ਇਸ ਤਰ੍ਹਾਂ ਕਰ ਰਹੇ ਨੇ ਜਾਂ ਉਸ ਤਰ੍ਹਾਂ। ਬਾਕੀ ਉਹ ਜਿਹੜੀਆਂ ਚੀਜ਼ਾਂ ਹੁੰਦੀਆਂ, ਉਹ ਤਾਂ ਪੋਲੀਟੀਕਲ ਲੈਵਲ ਦੀਆਂ ਹੁੰਦੀਆਂ ਨੇ। ਉਹ ਤਾਂ ਕਈ ਚੀਜ਼ਾਂ ਦੇ ਹਰ ਜਗ੍ਹਾ ਦੇ ਹੁੰਦੇ ਨੇ।
ਔਰ ਦੁਕਾਨਦਾਰੀ ਦੇ ਵਿੱਚ ਖਾਸ ਕਰਕੇ ਇੱਕ ਗੱਲ ਆਪਾਂ ਸਾਰੇ ਹੀ ਦੇਖਦੇ ਹਾਂ, ਸਾਡਾ ਵੀ ਵਾਹ ਪੈਂਦਾ ਦੁਕਾਨਦਾਰਾਂ ਨਾਲ, ਤੁਹਾਡਾ ਵੀ ਕਈਆਂ ਨਾਲ ਪੈਂਦਾ ਹੋਣਾ ਵਾਹ, ਜਾਂ ਹੋਰ ਜਿਹੜੇ ਜਿਨ੍ਹਾਂ ਨਾਲ ਵਰਤਦੇ ਹੋ, ਕਦੇ ਧਰਮ ਪੁੱਛ ਕੇ, ਜਾਤ ਪੁੱਛ ਕੇ ਤੇ ਆਪਾਂ ਸੌਦਾ ਵੀ ਨਹੀਂ ਖਰੀਦਿਆ।
ਅਗਰ ਜਾਤ ਪੁੱਛ ਕੇ ਹੋਏਗਾ, ਇੱਥੇ ਸ- ਸਰਦਾਰ ਤਾਂ ਇੱਕ ਪਰਸੈਂਟ ਨਾਲੋਂ ਵੀ ਘੱਟ ਨੇ ਕਸ਼ਮੀਰ ਵਿੱਚ, ਪੁਆਇੰਟ ਕੁਝ ਪਰਸੈਂਟ ਹੋਵਾਂਗੇ।
ਜੀ ਹਾਂਜੀ ਹਾਂ
ਤੇ ਸ- ਅਸੀਂ ਸਾਡੇ ਕੋਲ ਕਸਟਮਰ ਕਿਉਂ ਆਉਣਗੇ ਅਗਰ ਉਹ ਸਾਡੀ ਪਗੜੀ ਦੇਖਣਗੇ ਜਾਂ ਅਸੀਂ ਮੁਸਲਮਾਨ ਕੋਲੋਂ ਕਿਉਂ ਚੀਜ਼ ਲਾਂਗੇ? ਐਸਾ ਕੁਝ ਨਹੀਂ ਹੁੰਦਾ।
ਜੀ।
ਇਹ ਤੇ ਫਿਰ ਮੀਡੀਆ ਦਾ ਮੀਡੀਆ ਤੁਹਾਡਾ ਮੀਡੀਆ ਹੀ ਗਲਤ ਕਰਦਾ।
ਸਾਰੀ ਗੱਲ ਖਰਾਬ ਇੱਕ ਹਿੱਸੇ ਮੀਡੀਆ ਨੇ ਕੀਤੀ।
ਮੈਂ ਤੁਹਾਡੇ ਸਭ ਤੋਂ ਜ਼ਿਆਦਾ ਜ਼ਿਆਦਾ ਮੀਡੀਆ ਹੀ ਦਾ ਹੀ ਕੰਮ ਖਰਾਬ ਹੈ, ਉਹਨਾਂ ਖਰਾਬ ਗਰਾਊਂਡ ਲੈਵਲ 'ਤੇ ਨਹੀਂ ਹੈ।
ਹੂੰ ਜੀ
ਬਾਕੀ ਤੇ ਜਿੰਨੇ ਸਾਡੇ ਉੱਥੇ ਬੱਚੇ ਨੂੰ ਉਹਨਾਂ ਨੂੰ ਰਿਸਕ ਹੁੰਦਾ ਕਿਸ ਵਾਸਤੇ, ਉਹਨਾਂ ਨੇ ਤਾਂ ਕੋਈ ਐਸੀ ਗੱਲ ਨਹੀਂ ਕੀਤੀ।
ਜੀ ਜੀ
ਜਾਂ ਪੰਜਾਬ ਵਿੱਚ ਸਾਨੂੰ ਤਾਂ ਦੁੱਖ ਹੁੰਦਾ ਕਿ ਪੰਜਾਬ ਤੋਂ ਖਬਰ ਆਉਂਦੀ ਹੈ ਜੀ ਇਸ ਤਰ੍ਹਾਂ ਸਾਡੀ ਕੁੜੀ, ਮਤਲਬ ਕਸ਼ਮੀਰ ਦੀ ਕੁੜੀ ਨੂੰ ਤੰਗ ਕਰ ਰਹੇ ਨੇ ਉਹ, ਜਾਂ ਕੋਈ ਮੁੰਡੇ ਨੂੰ ਤੰਗ ਕਰ ਰਹੇ ਨੇ।
ਹਾਂਜੀ ਹਾਂਜੀ ਹੂੰ ਉਹ ਜਿਹੜੀ ਇੱਕ ਘਟਨਾ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੇ ਵਿੱਚ ਉਹਨਾਂ ਵਿਦਿਆਰਥੀਆਂ ਨਾਲ ਸਾਡੀ ਅੱਜ ਗੱਲ ਹੋਈ, ਉਹ ਕਹਿੰਦੇ ਆ ਕਿ ਪੰਜਾਬ ਦੇ ਅੰਦਰ ਵੀ ਜਿਹੜੇ ਪੰਜਾਬ ਦੇ ਰਹਿਣ ਵਾਲੇ ਆ ਉਹ ਤਾਂ ਸਾਨੂੰ ਹਰ ਤਰ੍ਹਾਂ ਦੀ ਮਦਦ ਕਰਦੇ ਆ, ਬਾਹਰੇ ਕੁਝ ਲੋਕ ਆਏ ਹੁੰਦੇ ਆ ਉਹ ਤੰਗ ਕਰਦੇ ਆ।
ਉਹਦਾ ਕੰਮ ਉਹ ਤਾਂ ਕੋਈ ਹਾਂ, ਬਾਕੀ ਉਹਨਾਂ ਦਾ ਮੈਂ ਨਹੀਂ ਕਹਿ ਸਕਦਾ। ਬਾਕੀ ਇਹ ਧਰਮ ਦੇ ਹਿਸਾਬ ਨਾਲ ਨਾ ਕਿਸੇ ਨੂੰ ਤੰਗ ਕੀਤਾ ਜਾਣਾ ਚਾਹੀਦਾ ਤੇ ਨਾ ਕੋਈ ਕਰਦਾ। ਇਹ ਤੇ ਨਵੀਂ ਚੀਜ਼ ਚੱਲਦੀ ਪਈ ਹੈ ਜਿਸ ਕਿਉਂਕਿ ਮੀਡੀਆ ਮੀਡੀਆ ਹੀ ਐਸਾ ਨਫ਼ਰਤ ਫੈਲਾ ਦਿੰਦਾ, ਜ਼ਹਿਰ ਫੈਲਾ ਦਿੰਦਾ, ਉਸ ਤੋਂ ਬਾਅਦ ਤੇ ਕੋਈ ਪਤਾ ਨਹੀਂ ਚੱਲਦਾ ਨਾ।
ਜਿਵੇਂ ਤੁਸੀਂ ਮੀਡੀਆ
ਔਰ ਦੂਰ ਬੈਠਾ ਕਿ ਇੱਥੇ ਕੇਰਲ ਵਿੱਚ ਬੰਦਾ ਬੈਠਾ, ਉਹਨੂੰ ਕੀ ਪਤਾ ਕਸ਼ਮੀਰ ਵਿੱਚ ਕਿਸ ਤਰ੍ਹਾਂ ਚੱਲਦਾ ਹੁੰਦਾ ਕਿਹੜਾ।
ਜਿਵੇਂ ਤੁਸੀਂ ਮੀਡੀਆ ਦੀ ਵਾਰ-ਵਾਰ ਗੱਲ ਕੀਤੀ ਕਿ ਗਲਤ ਚੀਜ਼ਾਂ ਵੱਧ ਪੇਸ਼ ਕੀਤੀਆਂ ਗਈਆਂ, ਸੱਚਾਈ ਘੱਟ ਦੱਸੀ ਗਈ, ਤੁਹਾਡੇ ਕੋਲ ਅੱਜ ਮੌਕਾ ਹੈ ਕਿ ਇਹੋ ਜਿਹੀ ਕਿਹੜੀ ਗੱਲ ਤੁਹਾਨੂੰ ਰੜਕਦੀ ਹੈ ਕਿ ਜਿਹੜੀ ਗੱਲ ਦੱਸਣੀ ਚਾਹੀਦੀ ਸੀ ਦੱਸੀ ਨਹੀਂ ਅਜੇ ਤੱਕ ਮੀਡੀਆ ਨੇ?
ਹਾਂਜੀ, ਨਹੀਂ, ਇਹ ਸਭ ਤੋਂ ਵੱਡਾ ਮੀਡੀਆ ਦਾ ਕੰਮ ਹੈ ਕਿ ਦੱਸਣਾ ਜੋ ਹਕੀਕਤ ਹੈ, ਜੋ ਸੱਚ ਹੈ। ਇੱਧਰ ਕੋਈ ਗੱਲ ਦੇਖਦੇ ਹਾਂ ਤੇ ਮੀਡੀਆ 'ਚ ਸ਼ਾਮੀ ਅਸੀਂ ਕੋਈ ਹੋਰ ਗੱਲ ਲਾਲ ਚੌਂਕ ਦੇਖਦੇ ਹਾਂ ਹੋਈਏ, ਜਦ ਕਿ ਸਵੇਰ ਤੋਂ ਸ਼ਾਮ ਤੱਕ ਅਸੀਂ ਲਾਲ ਚੌਂਕ ਬੈਠੇ ਹੁੰਦੇ ਹਾਂ।
ਜੀ ਜੀ ਹਾਂਜੀ ਜੀ
ਤੇ ਇਸ ਵਾਸਤੇ ਉਹ ਚੀਜ਼ ਅਲੱਗ ਹੈ। ਉਹਨਾਂ ਦਾ ਆਪਣਾ ਟ੍ਰੇਡ ਇੱਕ ਕਿਸਮ ਦਾ ਹੋਣਾ ਸੀ, ਉਹਨਾਂ ਨੂੰ ਕਹਿੰਦੇ ਆ ਕਾਰੋਬਾਰ ਹੈ। ਹੁਣ ਉਹ ਕਾਰੋਬਾਰ ਚਲਾ ਰਹੇ ਨੇ, ਉਹ ਮੀਡੀਆ ਨਹੀਂ ਜਾ ਰਹੇ।
ਹਾਂਜੀ ਹਾਂਜੀ ਹਾਂ
ਉਹ ਸਾਡੇ ਉਹ ਪੁਰਾਣੇ ਕਹਿੰਦੇ ਸਨ ਚਾਰ ਸਤੰਭ ਹੁੰਦੇ ਨੇ, ਐਜ਼ ਡੈਮੋਕ੍ਰੇਸੀ ਦਾ ਉਹ ਸਿਸਟਮ ਜਿਹੜਾ ਨਾ ਉਹ- ਉਹ ਕਿਸੇ ਕੰਮ ਦਾ ਨਹੀਂ ਰਿਹਾ।
ਹਾਂਜੀ ਮਤਲਬ ਆਪਣੇ ਕਾਰੋਬਾਰ ਦੀ ਖਾਤਰ ਤੁਹਾਨੂੰ ਇਹ ਮਹਿਸੂਸ ਕਰਦੇ ਹੋ ਕਿ ਕਈ ਜ਼ਿੰਦਗੀਆਂ ਨਾਲ ਖੇਡ ਰਹੇ ਆ, ਖਿਲਵਾੜ ਕਰ ਰਹੇ?
ਹਾਂ, ਮੀਡੀਆ ਨੂੰ ਆਪਣਾ ਰੋਲ ਆਪਣਾ ਓਨੈਸਟੀ ਨਾਲ ਦੇਣਾ ਚਾਹੀਦਾ।
ਜੀ ਜੀ।
ਬਾਕੀ ਜਿੱਥੇ ਦਾ ਕੋਈ ਬੇਸ ਤੇ ਉੱਥੇ ਬੇਸ ਦੇ ਨਾਲ ਗੱਲ ਕਰਨੀ ਚਾਹੀਦੀ ਜੋ ਹਕੀਕਤ ਹੈ।
ਜਦੋਂ ਅਸੀਂ ਲਾਲ ਚੌਂਕ 'ਚ ਖੜ ਕੇ ਗੱਲ ਕਰ ਰਹੇ ਹਾਂ, ਬਹੁਤ ਸਾਰੇ ਲੋਕ ਇਹਨਾਂ ਭਾਈ ਸਾਹਿਬ ਦੀ ਗੱਲ ਸੁਣਨ ਲਈ ਵੀ ਖੜ ਗਏ ਨੇ ਇੱਥੇ। ਔਰ ਲਾਲ ਚੌਂਕ ਜਿਹੜਾ ਕਿ ਇਸ ਵਕਤ ਦਿਖ ਰਿਹਾ ਹੈ, ਸ਼ਾਮਾਂ ਪੈਣ ਜਾ ਰਹੀਆਂ ਨੇ, ਔਰ ਜਿਹੜੇ ਮਹੀਨੇ ਦੇ ਵਿੱਚ, ਜਿਹੜੇ ਦਿਨਾਂ 'ਚ ਅਸੀਂ ਖੜੇ ਹਾਂ, ਇੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਕਾਰੋਬਾਰ ਬਹੁਤ ਚੱਲਦਾ ਸੀ, ਪਰ ਹੁਣ ਟਾਵੇਂ ਟਾਵੇਂ ਲੋਕ ਆਉਂਦੇ ਨੇ। ਇਸੇ ਤਰ੍ਹਾਂ ਇਹ ਸੱਚਾਈ ਹੈ ਕਿ ਇਹਨਾਂ ਦਿਨਾਂ ਵਿੱਚ ਬਹੁਤ ਭੀੜ ਹੁੰਦੀ ਸੀ ਇਸ ਬਾਜ਼ਾਰ 'ਚ?
ਨਹੀਂ, ਲਾਲ ਚੌਂਕੀ ਤੇ ਹਮੇਸ਼ਾ ਹੀ ਕੰਮ ਰਹਿੰਦਾ ਹੈ, ਬਾਕੀ ਦੇਣ ਵਾਲਾ ਤਾਂ ਵਾਹਿਗੁਰੂ ਹੈ ਤੇ ਇਸ ਵਾਸਤੇ ਉਹ ਤੇ ਸੋਚਿਆ ਨਹੀਂ ਜਾ ਸਕਦਾ।
ਜੀ। ਹਾਂਜੀ
ਬਾਕੀ ਟੂਰਿਸਟ ਆਉਂਦੇ ਸਨ ਇੱਥੇ ਤੇ ਕੁੰਭ ਦਾ ਮੇਲਾ ਲੱਗਿਆ ਹੋਇਆ ਸੀ।
ਹਾਂਜੀ, ਪਰ ਹੁਣ ਫਰਕ ਪੈ
ਹੁਣ ਉਸ ਚੀਜ਼ਾਂ ਚੀਜ਼ਾਂ ਦਾ ਫਰਕ ਪੈ ਜਾਂਦਾ। ਉਹ ਫਿਰ ਵੀ ਟੂਰਿਸਟ ਸਾਡੇ ਤੇ ਭਰੋਸਾ ਕਰ ਰਿਹਾ ਸੀ, ਲੇਕਿਨ ਜਿੰਨਾ ਮੀਡੀਆ ਨੇ ਉਸ ਨੂੰ ਉਛਾਲਿਆ, ਉਸ ਤੋਂ ਬਾਅਦ ਉਹਨਾਂ ਨੇ ਉਹ ਉਹ ਉਸ ਤੇ ਹੀ ਥੱਲੇ ਆ ਗਿਆ ਕੰਮ।
ਜੀ ਜੀ।
ਉਹ ਚੀਜ਼ ਹੈ, ਬਾਕੀ ਠੀਕ ਕਰਦੇ ਹੋ ਜਾਏਗਾ, ਬਾਅਦ ਹੋ ਜਾਏਗਾ, ਛੇ ਮਹੀਨੇ ਬਾਅਦ, ਸਾਲ ਬਾਅਦ ਫਿਰ ਠੀਕ ਹੋ ਜਾਏਗਾ, ਲੇਕਿਨ ਗਲਤ ਗੱਲ ਤੇ ਗਲਤ ਹੀ ਰਹੇਗੀ।
ਇੱਕ ਤਾਂ ਚਲੋ ਜਿਹੜੇ ਤਿੰਨ ਸੀ, ਚਾਰ ਸੀ ਜਿਨ੍ਹਾਂ ਨੇ ਇਹ ਅੱਤਵਾਦ ਫੈਲਾਇਆ ਜਾਂ ਛੱਬੀ ਲਾਸ਼ਾਂ ਵਿਛਾਈਆਂ, ਪਰ ਦੂਜੇ ਪਾਸੇ ਜਿਹੜਾ ਆਦਿਲ ਨਾਮ ਦਾ ਇੱਕ ਵਿਅਕਤੀ ਸੀ ਜਿਹੜਾ ਮੌਕੇ ਦੇ ਉੱਤੇ ਲੜ ਕੇ ਸ਼ਹੀਦ ਹੋ ਗਿਆ, ਉਹਦੇ ਬਾਰੇ, ਕਹਾਣੀ ਬਾਰੇ ਤੁਹਾਡਾ ਕੀ ਖਿਆਲ?
ਮੈਂ ਤਾਂ ਮੈਂ ਤਾਂ ਇਹੀ ਕਹਿਣਾ ਨਾ, ਅਗਰ ਅਸੀਂ ਇੱਥੇ ਬੈਠੇ ਹੋਏ ਹਾਂ, ਅਗਰ ਇੱਥੇ ਮੁਸਲਮਾਨਾਂ 'ਚ ਅਸੀਂ ਬੈਠੇ ਹੋਏ ਹਾਂ, ਅਗਰ ਉਸ, ਅ, ਸਾਨੂੰ ਇਹ ਭਾਈਚਾਰਾ ਨਾ ਹੋਏ ਜਾਂ ਇੱਕ ਦੂਜੇ ਦੀ ਮਦਦ ਨਾ ਕਰਦੇ ਤਾਂ ਨਹੀਂ ਬਹਿ ਸਕਦਾ।
ਹੂੰ
ਇਹ ਇਹ ਕਹਿਣਾ ਤੇ ਇਹ ਤਾਂ ਕਿਉਂ ਕਾਨੂੰਨ ਤੇ ਗੌਰਮੈਂਟ ਨੇ ਦੇਖਣਾ ਹੈ ਜਾਂ ਕਿਹੜੀਆਂ ਏਜੰਸੀਆਂ ਕਰ ਰਹੀਆਂ ਜਾਂ ਕੀ ਕਰ ਰਹੀਆਂ, ਉਹ ਤਾਂ ਸਾਡਾ ਲੋਕਲ ਆਦਮੀ ਦਾ ਕੋਈ ਉਹ ਨਹੀਂ ਹੁੰਦਾ ਨਾ, ਉਹ ਬੇਸ ਸਾਡਾ ਨਹੀਂ, ਨਾ ਹੀ ਉਹ ਚੈਪਟਰ ਸਾਡਾ ਹੈ।
ਹੂੰ ਜੀ
ਸਾਡਾ ਚੈਪਟਰ ਹੈ ਕਿ ਅਸੀਂ ਆਪਣੀ ਮਜ਼ਦੂਰੀ ਕਰਨ ਨਿਕਲੇ ਹਾਂ, ਸਵੇਰੇ ਆਉਣਾ, ਸ਼ਾਮੇ ਮਜ਼ਦੂਰੀ ਕਰਕੇ ਘਰ ਜਾਣਾ।
ਹੂੰ ਹੂੰ
ਅਸੀਂ ਸਾਰੇ ਬੰਦੇ ਹੁਣ ਦਸ ਆਦਮੀ ਖੜ੍ਹੇ ਹਾਂ, ਕੋਈ ਐਸੀ ਗੱਲ ਤੇ ਨਹੀਂ। ਹੁਣ ਤੁਸੀਂ ਦੇਖ ਹੀ ਰਹੇ ਹੋ, ਇਹ ਸਾਰੇ ਕਸ਼ਮੀਰੀ 'ਚ ਵੀ ਗੱਲ ਕਰਨਗੇ ਤੁਹਾਡੇ ਨਾਲ, ਇਹ ਪੰਜਾਬ ਦਾ ਕੋਈ ਵੀ ਨਹੀਂ ਆਣਾ ਚੋਂ।
ਜੀ ਜੀ। ਹਾਂਜੀ ਹਾਂਜੀ। ਤੇ ਜਿਹੜੀ ਕਸ਼ਮੀਰੀ ਹੋਣ ਦੇ ਨਾਤੇ, ਕਿਉਂਕਿ ਇੱਕ ਬੰਦੇ ਨੂੰ ਨਾ ਇੱਕ ਆਪਣੀ ਜ਼ੁਬਾਨ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਹੁੰਦਾ ਹੈ, ਇੱਕ ਲਗਨ ਹੁੰਦੀ ਹੈ, ਮਿਹਨਤ ਹੁੰਦੀ ਹੈ।
ਸ਼ਬੂ
ਜਿਵੇਂ ਤੁਸੀਂ ਬੱਚੇ ਨੂੰ ਬੁਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਖਾਸ ਤੌਰ?
ਇਹ ਕਰੋ ਇਹਦੇ ਨਾਲ ਕਸ਼ਮੀਰੀ 'ਚ ਗੱਲ ਕਰਾਓ, ਕੋਈ ਇਹ ਤੁਹਾਨੂੰ ਸਾਰੇ ਜਵਾਬ ਦਿੰਦਾ।
ਜੀ ਜੀ। ਤੁਸੀਂ ਕਸ਼ਮੀਰੀ ਹੋਣ ਦੇ ਨਾਤੇ ਜਿੰਨੇ ਲੋਕ ਇੱਥੇ ਆਪਾਂ ਨੂੰ ਸੁਣ ਰਹੇ ਆ, ਕੀ ਕਹਿਣਾ ਚਾਹੁੰਦੇ ਆ? ਜਿਵੇਂ ਇੱਕ ਪਤਾ ਲੱਗੇ ਕਿ ਜਿਹੜੇ ਇੱਕ ਸਰਦਾਰ ਔਰ ਉਤੋਂ ਇੱਕ ਕਸ਼ਮੀਰੀ, ਉਹਨਾਂ ਦਾ ਸੋਚ ਕੀ ਹੈ, ਉਹਨਾਂ ਦਾ ਵਿਚਾਰ ਕੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ।
ਨਹੀਂ, ਅਸੀਂ ਤਾਂ ਇੱਕ ਕਸ਼ਮੀਰੀ ਆ ਸਰਦਾਰ, ਇਕੱਠੇ ਰਹਿੰਦੇ ਹਾਂ ਅਸੀਂ।
ਜੀ
ਸਾਡੇ ਨਾਲ ਕੋਈ ਇਹ ਨਹੀਂ ਆ, ਅਸੀਂ ਇੱਕੋ, ਸਾਡੇ ਘਰ ਦੇ ਵੀ ਨਜ਼ਦੀਕ ਹਨ ਸਾਡੇ, ਸਾਡੇ ਕੋਈ ਪਰਿਵਾਰ ਹੈ ਸਾਰਾ।
ਜੀ ਜੀ।
ਅਸੀਂ ਖੇਡਦੇ ਹੱਸਦੇ ਕੋਈ ਕਸ਼ਮੀਰੀ
ਕਸ਼ਮੀਰੀ 'ਚ ਕਸ਼ਮੀਰ 'ਚ
ਕਸ਼ਮੀਰੀ ਦੇ ਵਿੱਚ ਵੀ ਕੋਈ ਸੁਨੇਹਾ ਦੇਣਾ ਚਾਹੋਗੇ?
ਨਹੀਂ। ਆਹ ਅਸੀਂ ਕੌਸ਼ਰ, ਅਸ ਛِ ਪانہٕ ؤنۍ ਬਰਾਦਰੀ ਛِ ਅਸि ਕੌਸ਼ਰ ਬੋਯਨ, ਅਸ ਛِ ਕੁਨੀ ਆਸਾਨ। ਅਸि ਛਿਨہٕ ਆਜ਼ ਤਾਮ ਗਏ, ਬہٕ ਗੋਯੁਸ ਪٕنٛژٕہ وُہُر, ਅਸि ਛਿਨہٕ ਆਜ਼ ਤਾਮ ਕٕہٕنۍ کٕہٕنۍ کران، أسۍ چھِ پانہٕ ؤنۍ گِنٛدان اَسان اَصٕل۔
ਜੀ ਜੀ।
ਹਾਂਜੀ।
ਜਿਨ੍ਹਾਂ ਦੀ ਜਿਹੜੀ ਕਸ਼ਮੀਰੀ ਜ਼ੁਬਾਨ ਹੈ ਉਹਨਾਂ ਨੂੰ ਤਾਂ ਸਮਝ ਆ ਜਾਏਗਾ ਇਹ ਕਸ਼ਮੀਰੀ ਭਾਸ਼ਾ 'ਚ ਇਹਨਾਂ ਨੇ ਕੀ ਸੁਨੇਹਾ ਦਿੱਤਾ।
ਮੈਂ ਕਿਹਾ ਕਿ ਮੇਰੀ ਉਮਰ ਪੱਚੀ ਸਾਲ ਹੋ ਗਈ ਹੈ ਤੇ ਮੈਂ ਅਸੀਂ ਖ- ਇਕੱਠੇ ਖਾਂਦੇ ਪੀਂਦੇ ਹਾਂ, ਕੋਈ ਐਸੀ ਗੱਲ ਨਹੀਂ।
ਹਾਂਜੀ। ਹਾਂ।
ਮਤਲਬ ਚਾਹੇ ਬੱਚੇ ਨੇ, ਨੌਜਵਾਨ ਨੇ, ਬਜ਼ੁਰਗ ਨੇ, ਸਾਰਿਆਂ ਦਾ ਸੋਚ ਵਿਚਾਰ ਜਿਹੜਾ ਮਿਲਵਰਤਰ ਕੇ ਰਹਿਣ ਵਾਲਾ ਹੈ।
ਹਾਂ ਜੀ, ਹੋ ਗਈ, thank you ਜੀ।
ਤਾਂ ਇਹ ਜਿਹੜੇ ਉਹ ਲੋਕ ਨੇ ਜਿਹੜੇ ਲਾਲ ਚੌਂਕ ਦੇ ਵਿੱਚ ਇਹ ਸਰਦਾਰ ਸਾਹਿਬ ਖੜੇ ਸੀ ਸਾਡੇ ਨਾਲ, ਉਹਨਾਂ ਦੇ ਬੱਚੇ ਨੇ ਇੱਥੇ ਗੱਲ ਕੀਤੀ ਹੈ। ਇਹ ਲਾਲ ਚੌਂਕ ਤੋਂ ਜਿਹੜੀ ਇਹ ਤਸਵੀਰ ਹੈ ਤੁਹਾਡੇ ਤੱਕ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿ ਕਿਵੇਂ ਹੱਸ ਖੇਡ ਕੇ ਸਾਰੇ ਜਿਹੜੇ ਕਾਰੋਬਾਰ ਨੇ, ਦੁਕਾਨਦਾਰੀ ਚੱਲਦੀ ਹੈ, ਪਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵੱਡੀਆਂ ਵਾਪਰਦੀਆਂ ਨੇ, ਉਹਨਾਂ ਦੇ ਨਾਲ ਬਹੁਤ ਜ਼ਿਆਦਾ ਵੱਡਾ ਜਿਹੜਾ ਅਸਰ ਦਿਖਾਈ ਦਿੰਦਾ ਹੈ। ਹੁਣ ਦੇਖਦੇ ਹਾਂ ਕਿ ਅਸੀਂ ਪਲ ਪਲ ਦੀ ਅਪਡੇਟ ਵੱਖੋ ਵੱਖਰੀਆਂ ਥਾਵਾਂ ਤੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਸ਼ਮੀਰ ਅਸਲ ਦੇ ਵਿੱਚ ਕੀ ਹੈ, ਕਸ਼ਮੀਰੀਅਤ ਅਸਲ ਦੇ ਵਿੱਚ ਕੀ ਹੈ ਔਰ ਦਿਖਾਈ ਕਿਵੇਂ ਜਾਂਦੀ। ਖਾਸ ਕਰਕੇ ਇਹਨਾਂ ਨੇ ਜਿਵੇਂ ਉਲਾਂਭਾ ਦਿੱਤਾ ਕਿ ਮੀਡੀਆ ਦਾ ਇੱਕ ਹਿੱਸਾ ਬਹੁਤ ਜ਼ਿਆਦਾ ਨਫ਼ਰਤ ਫੈਲਾਉਂਦਾ, ਜਿਸ ਦੇ ਕਰਕੇ ਸਾਡੇ ਕਾਰੋਬਾਰ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦੇ ਨੇ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Srinagar.